ਬਦਲਾਖੋਰੀ ਦੀ ਰਾਜਨੀਤੀ ਨਹੀਂ ਚਲੇਗੀ, ਨਹੀਂ ਚਲੇਗੀ। ਬਦਲਾਖੋਰੀ ਦੀ ਰਾਜਨੀਤੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਆਪ ਸਰਕਾਰ। ਸਰਕਾਰ ਹੈਗੀ ਹੈ, ਇਹ ਬਦਲਾਖੋਰ ਦੀ ਰਾਜ ਬਦਲਾਖੋਰੀ ਦੀ ਰਾਜਨੀਤੀ ਕਰ ਰਹੀ ਹੈ ਔਰ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਜਿਸ ਤਰੀਕੇ ਨਾਲ ਇਹਨਾਂ ਨੇ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਦੇ ਨਾਲ ਬਦਲਾਖੋਰੀ ਕੀਤੀ ਹੈ, ਉਹ ਜਗ ਜ਼ਾਹਿਰ ਹੈ। ਸਰਦਾਰ Ranjit Singh Gill ਅੱਜ ਤੋਂ ਕੁਝ ਦਿਨ ਪਹਿਲੇ ਅਕਾਲੀ ਦਲ ਛੱਡ ਗਏ ਸੀਗੇ ਔਰ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨਾਲ ਨੂੰ ਜੁਆਇਨ ਕਰਨ ਦਾ ਮਨ ਬਣਾਇਆ ਹੋਇਆ ਸੀਗਾ। ਤਿੰਨ ਤਰੀਕ ਨੂੰ ਕੁਰਾਲੀ ਵਿੱਚ ਉਹਨਾਂ ਦੀ ਜੁਆਇਨਿੰਗ ਹੋਣੀ ਸੀਗੀ, ਪਰ ਉਹਨਾਂ ਤੇ ਲਗਾਤਾਰ ਇਸ ਸਰਕਾਰ ਦੁਆਰਾ ਪ੍ਰੈਸ਼ਰ ਬਣਾਇਆ ਜਾ ਰਿਹਾ ਸੀਗਾ ਕਿ ਉਹ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨ। ਜਦੋਂ ਉਹਨਾਂ ਦੇ ਪ੍ਰੈਸ਼ਰ ਇੰਨਾ ਬਣ ਗਿਆ ਤੇ ਉਹਨਾਂ ਨੂੰ ਕੱਲ੍ਹ ਉਸੀ ਪ੍ਰੈਸ਼ਰ ਤੋਂ ਬਚਣ ਵਾਸਤੇ ਰਾਤੀ ਲਗਭਗ ਸਾਢੇ ਨੌ ਵਜੇ ਮੇਰੇ ਨਾਲ ਔਰ ਸਾਡੇ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ ਡਾਕਟਰ ਸੁਭਾਸ਼ ਸ਼ਰਮਾ ਜੀ ਦੇ ਨਾਲ ਸੀਐਮ ਹਰਿਆਣਾ ਦੇ ਹਾਊਸ ਜਾ ਕੇ ਉੱਥੇ ਪਾਰਟੀ ਨੂੰ ਜੁਆਇਨ ਕਰਨਾ ਪਿਆ। ਬੜੀਆਂ ਗੱਲਾਂ ਚਲਾਈਆਂ ਗਈਆਂ ਕਿ Ranjit Singh Gill ਨੂੰ ਇੰਨੀ ਲੇਟ ਜੁਆਇਨ ਕਰਨ ਦੀ ਕੀ ਵਜ੍ਹਾ ਸੀ। ਵਜ੍ਹਾ ਇਹ ਸੀਗੀ ਕਿ ਉਹਨਾਂ ਦੀ ਬਾਂਹ ਮਰੋੜ ਮਰੋੜੀ ਜਾ ਰਹੀ ਸੀ, ਉਹਨਾਂ ਨੂੰ ਉਹਨਾਂ ਨੂੰ ਹਰ ਤਰੀਕੇ ਦਾ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ। ਜਦੋਂ ਉਹਨਾਂ ਨੇ ਜੁਆਇਨ ਕਰ ਲਿਆ, ਸਵੇਰੇ ਅੱਜ ਉਹਨਾਂ ਦੇ ਘਰ ਉੱਤੇ ਵਿਜੀਲੈਂਸ ਨੇ ਰੇਡ ਮਾਰੀ ਹੈ ਔਰ ਇਹ ਰੇਡ ਦਰਸਾਉਂਦੀ ਹੈ ਕਿ ਉਹਨਾਂ ਨੂੰ ਰਾਤੀ ਸਾਢੇ ਨੌ ਵਜੇ ਕਿਉਂ ਜੁਆਇਨ ਕਰਨਾ ਪਿਆ। ਨਰ ਬੰਦਾ, ਉਹਨੇ ਗੋਡਿਆਂ 'ਚ ਜਾਨ ਰੱਖੀ, ਉਹ ਪ੍ਰੈਸ਼ਰ 'ਚ ਨਹੀਂ ਆਇਆ, ਉਹਨੇ ਭਾਰਤੀ ਜਨਤਾ ਪਾਰਟੀ ਦੀ ਬਾਂਹ ਫੜੀ, ਕਿਉਂਕਿ ਉਹ ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਦੇ ਵਿੱਚ ਪੰਜਾਬ ਨੂੰ ਤਰੱਕੀ ਕਰਦਾ ਦੇਖਣਾ ਚਾਹੁੰਦਾ, ਪੰਜਾਬ 'ਚ ਡਬਲ ਇੰਜਨ ਦੀ ਸਰਕਾਰ ਦੇਖਣਾ ਚਾਹੁੰਦਾ।
आम आदमी पार्टी के प्रवक्ता कह रहे हैं कि मजीठिया साहब के केस में गिल साहब का नाम
ਗਿੱਲ ਸਾਹਿਬ ਦਾ ਨਾਮ ਪਿਛਲੇ ਵੀਹ ਸਾਲਾਂ 'ਚ ਅੱਜ ਤੱਕ ਕਿਤੇ ਨਹੀਂ ਆਇਆ। ਕਰਨ ਨੂੰ ਕੀ ਆਪਾਂ ਸਵੇਰੇ ਕਹਿ ਦਾਂਗੇ ਕਿ ਗਿੱਲ ਸਾਹਿਬ ਦੀ ਜਗ੍ਹਾ ਤੁਹਾਡਾ ਨਾਮ ਲੈ ਦਿੰਨਾ ਮੈਂ ਕਿ ਤੁਹਾਡੀ ਮਜੀਠੀਏ ਨਾਲ ਫੋਟੋ ਸੀਗੀ, ਤੁਹਾਨੂੰ ਵਿਜੀਲੈਂਸ ਚੱਕਣ ਆ ਜਾਊਗੀ। ਅੱਜ ਤੱਕ ਕਿਸੇ ਵੀ ਇਨਵੈਸਟੀਗੇਸ਼ਨ ਏਜੰਸੀ 'ਚ ਕਿਤੇ ਵੀ ਕਿਸੇ ਏਜੰਸੀ ਨੇ ਕਿਤੇ ਗਿੱਲ ਸਾਹਿਬ ਦਾ ਨਾਮ ਨਹੀਂ ਲਿੱਤਾ। ਔਰ ਜਦੋਂ ਗਿੱਲ ਸਾਹਿਬ ਨੇ ਪਾਰਟੀ ਜੁਆਇਨ ਕਰ ਲਈ, ਇਹਨਾਂ ਦੀ ਚੱਲੀ ਨਹੀਂ, ਤੇ ਫਿਰ ਇੱਕ ਬੜਾ ਸੌਖਾ ਤਰੀਕਾ, ਕਿਸੇ ਤੇ ਮਿੱਟੀ ਸੁੱਟ ਦਿਓ ਤੇ ਉਹ ਮਿੱਟੀ ਝਾੜੀ ਜਾਵੇ। ਰਣਜੀਤ ਗਿੱਲ ਇਸ ਸ਼ਹਿਰ ਦਾ ਵਾਸੀ ਹੈ, ਇਸ ਜ਼ਿਲ੍ਹੇ ਦਾ ਵਾਸੀ ਹੈ, ਇਸ ਜ਼ਿਲ੍ਹੇ ਦੇ ਵਿੱਚ ਰਹਿੰਦਾ। ਵਿਜੀਲੈਂਸ ਉਹਨੂੰ ਸਮਨ ਦੇ ਕੇ ਬੁਲਾਉਂਦੀ ਨਾ, ਉਹ ਤੋਂ ਪੁੱਛਦੀ ਕਿ ਤੁਹਾਡਾ ਕੀ ਸੰਬੰਧ ਹੈ, ਜਾਂ ਤੁਹਾਡੇ ਉਹਨਾਂ ਦੇ ਧਿਆਨ 'ਚ ਕੋਈ ਇੱਕ ਦਾ ਤੱਥ ਕਿਤੇ ਫੋਟੋ ਫੋਟੋ ਕਿਤੇ ਨਾਲ ਖੜੇ ਆ ਗਈ ਹੋਏਗੀ। ਆਪਾਂ ਪੋਲੀਟੀਕਲ ਬੰਦਿਆਂ ਦੀ ਸਾਰਿਆਂ ਨਾਲ ਫੋਟੋਆਂ ਹੁੰਦੀਆਂ ਨੇ। ਮੇਰੇ ਖਿਆਲ ਨਾਲ ਐਸਾ ਇੱਥੇ ਕੋਈ ਸਾਥੀ ਨਹੀਂ ਹੋਏਗਾ ਜਿਹਦੀ ਕਿਸੇ ਵੇਲੇ Ranjit Singh Gill ਨਾਲ ਫੋਟੋ ਹੋਈ ਹੋਵੇ ਜਾਂ ਮਜੀਠੀਆ ਨਾਲ ਨਾ ਫੋਟੋ ਹੋਈ ਹੋਵੇ, ਜਿਹਨੂੰ ਮਰਜ਼ੀ ਫੜ ਕੇ ਅੰਦਰ ਦੇ ਦਿਓ। ਸੋ ਸਰਾਸਰ ਬਦਲਾਖੋਰੀ ਦੀ ਜਿਹੜੀ ਹੈ ਜਿਹੜੀ ਸਰਕਾਰ ਦੀ ਨੀਤੀ ਹੈਗੀ ਆ। ਔਰ ਅਸੀਂ ਅੱਜ ਬੜੇ ਸ਼ਾਂਤੀਮਈ ਤਰੀਕੇ ਦੇ ਨਾਲ ਜਿਹੜੀ ਸਰਕਾਰ ਦੀ ਜਿਹੜੀ ਇਹ ਧੱਕਾਸ਼ਾਹੀ ਹੈ, ਉਹਦੇ ਖਿਲਾਫ ਅਸੀਂ ਡੀਸੀ ਆਫਿਸ ਡੀਸੀ ਮੈਡਮ ਨੂੰ ਆਪਣਾ ਅੱਜ ਮੈਮੋਰੈਂਡਮ ਦੇਣ ਆਏ ਹਾਂ। ਔਰ ਅਸੀਂ ਡੀਸੀ ਮੈਡਮ ਦੇ ਰਾਹੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਕੰਮ ਬੰਦ ਕਰੋ ਔਰ ਇਹ ਜਿਹੜੀ ਇਹ ਵਿੱਚ ਹੰਟਿੰਗ ਹੈਗੀ ਹੈ, ਜਿਸ ਤਰੀਕੇ ਨਾਲ ਤੁਸੀਂ ਲੀਡਰਾਂ ਦੀ ਕਰ ਰਹੇ ਹੋ, ਉਹ ਬਿਲਕੁਲ ਬੰਦ ਕਰੋ। ਦੇਖੋ, ਸਮਝਣ ਦੀ ਲੋੜ ਹੈਗੀ ਆ। ਸਮਝਣ ਦੀ ਲੋੜ ਕੀ ਹੈਗੀ ਆ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਕਹਿੰਦੇ ਆ ਬੀਜੇਪੀ ਦੇ ਵਿੱਚ ਤਾਕਤ ਨਹੀਂ ਹੈਗੇ, ਉਹ ਬੀਜੇਪੀ ਤੋਂ ਇਸ ਤਰੀਕੇ ਨਾਲ ਘਬਰਾਏ ਹੋਏ ਨੇ ਔਰ ਜਿੰਨੇ ਵੱਡੇ ਪੋਲੀਟੀਕਲ ਲੋਕ ਨੇ, ਉਹ ਸਾਰੇ ਬੀਜੇਪੀ ਨੂੰ ਜੁਆਇਨ ਕਰਨ ਜਾ ਰਹੇ ਨੇ। ਅਗਲੇ ਤਿੰਨ ਚਾਰ ਮਹੀਨੇ 'ਚ ਤੁਸੀਂ ਦੇਖੋਗੇ ਕਿ ਇਸ ਤਰੀਕੇ ਨਾਲ ਇੱਕ ਵੱਡੀ ਡਾਰ, ਕਿਉਂਕਿ ਸਾਰਿਆਂ ਨੂੰ ਦਿਖ ਰਿਹਾ ਕਿ ਦੋ ਹਜ਼ਾਰ ਸਤਾਈ 'ਚ ਸਰਕਾਰ ਬੀਜੇਪੀ ਦੀ ਬਣਨ ਵਾਲੀ ਹੈ ਔਰ ਇਸੀ ਡਰ ਨੂੰ ਤੋਂ ਮਾਰੇ ਇਹ ਸਾਰੇ ਕੰਮ ਹੋ ਰਹੇ ਨੇ। ਬੀਜੇਪੀ ਦਾ ਵਰਕਰ ਡਰਨ ਵਾਲਾ ਨਹੀਂ ਹੈਗਾ। ਅਸੀਂ ਡਟ ਕੇ ਮੁਕਾਬਲਾ ਕਰਾਂਗੇ ਔਰ ਰਣਜੀਤ ਗਿੱਲ ਵੀ ਡਟ ਕੇ ਮੁਕਾਬਲਾ ਕਰੇਗਾ। ਅੱਜ ਅਸੀਂ ਬੜੇ ਸ਼ਾਂਤੀ ਤਰੀਕੇ ਦੇ ਨਾਲ, ਸ਼ਾਂਤੀਪੂਰਨ ਤਰੀਕੇ ਦੇ ਨਾਲ ਸਰਕਾਰ ਦੀ ਜਿਹੜੀ ਇਹ ਧੱਕਾਸ਼ਾਹੀ ਦੀ ਪਾਲਿਸੀ ਚੱਲ ਰਹੀ ਆ, ਉਹਦੇ ਖਿਲਾਫ ਅਸੀਂ ਮੈਮੋਰੈਂਡਮ ਦੇਣ ਆਏ ਆ ਔਰ ਇਸ ਤੋਂ ਬਾਅਦ ਅਸੀਂ ਗਵਰਨਰ ਸਾਹਿਬ ਨੂੰ ਵੀ ਦੇਵਾਂਗੇ, ਚੀਫ ਸੈਕਟਰੀ ਪੰਜਾਬ ਨੂੰ ਵੀ ਦੇਵਾਂਗੇ ਔਰ ਸਾਰੇ ਪੰਜਾਬ ਦੇ ਵਿੱਚ ਹਰ ਡਿਸਟ੍ਰਿਕਟ ਹੈੱਡਕੁਆਟਰ ਤੇ ਇਹ ਮੈਮੋਰੈਂਡਮ ਦਿੱਤੇ ਜਾਣਗੇ। ਦੇਖੋ, ਪੰਦਰਾਂ ਅਠਾਰਾਂ ਮਹੀਨੇ ਦੀ ਸਾਰੀ ਖੇਡ ਰਹਿ ਗਈ, ਜਿੰਨਾ ਧੱਕਾ ਕਰ ਸਕਦੇ ਆ ਸਰਕਾਰ ਕਰ ਲੇ, ਅਸੀਂ ਸਾਰੇ ਤਿਆਰ ਹਾਂ।
ਸਰ, ਗਿੱਲ ਸਾਹਿਬ ਦਾ ਕੋਈ ਬਿਆਨ ਨਹੀਂ ਆਇਆ ਅਜੇ ਤੱਕ।
ਗਿੱਲ ਸਾਹਿਬ ਵੀ ਆਪਣਾ ਬਿਆਨ ਦੇਣਗੇ, ਗਿੱਲ ਸਾਹਿਬ ਵੀ ਆਪਣਾ ਬਹੁਤ ਛੇਤੀ ਬਿਆਨ ਦੇਣਗੇ, ਪਰ ਜਿੰਨੀ ਤੇਜ਼ੀ ਦੇ ਨਾਲ ਘਟਨਾਕ੍ਰਮ ਬਦਲੇ ਆ ਔਰ ਜਿੰਨੀ ਤੇਜ਼ੀ ਦੇ ਨਾਲ ਸਾਰੇ ਸਾਥੀ ਇਕੱਠੇ ਹੋਏ ਨੇ, ਲੋਕਾਂ 'ਚ ਇੱਕ ਹਰ ਬੰਦੇ ਦਾ, ਮੈਨੂੰ ਸਵੇਰ ਦੇ ਇੰਨੇ ਅਣਸਖੇ ਫੋਨ ਆ ਗਏ ਜਿਹਦੇ ਵਿੱਚ ਇਹੀ ਕਿਹਾ ਗਿਆ ਕਿ ਦੇਖੋ ਜੀ, ਧੱਕੇਸ਼ਾਹੀ ਹੋ ਰਹੀ ਹੈ, ਬਦਲਾਖੋਰੀ ਦੀ ਰਾਜਨੀਤੀ ਹੋ ਰਹੀ ਹੈ। ਪੰਜਾਬ ਦੇ ਲੋਕ, ਮੈਂ ਬਾਰ-ਬਾਰ ਕਹਿੰਦਾ, ਮੌਨ ਨੇ, ਪਰ ਉਹਨਾਂ ਦੀ ਮੌਨ ਜਿਹੜੀ ਚੁੱਪੀ ਹੈ, ਉਹਨੂੰ ਕਮਜ਼ੋਰੀ ਨਾ ਸਮਝਿਆ ਜਾਵੇ। ਜਦੋਂ ਪੰਜਾਬ ਦੇ ਲੋਕ ਜਵਾਬ ਦਿੰਦੇ ਨੇ ਤੇ ਉਦੋਂ ਬਾਨਵੇਂ ਸੀਟਾਂ ਮਿਲਦੀਆਂ ਨੇ। ਐਤਕੀ ਬਾਨਵੇਂ ਤੋਂ ਜ਼ੀਰੋ ਹੋਣ ਜਾ ਰਹੀ ਹੈ ਆਮ ਆਦਮੀ ਪਾਰਟੀ।